ਐਸੀ ਲਾਲ ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਢਰੈ। ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂੰ ਤੇ ਨਾ ਡਰੈ। ਮੈਂ ਤਾਣ ਦੀਵਾਨ, ਤੂੰ ਹੈ ਮੇਰੇ ਸੁਆਮੀ। ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ। ਜਿਸ ਪਹਿ ਕਰੂੰ ਬੇਨੰਤੀ, ਮੇਰਾ ਦੁਖ ਸੁਖ ਤੁਝ ਹੀ ਪਾਸ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ।
ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਾਲਕ ਜੀਆਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਪਰਿਪੂਰਨ ਪ੍ਰਮਾਤਮਾ ਅਕਾਲ ਪੁਰਖ waheguru ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸ਼ਰਵਣ ਕਰਨ ਦਾ ਸੁਭਾਗਾ ਸਮਾਂ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ। ਆਓ ਰਲ ਮਿਲ ਕੇ ਕਲਗੀਧਰ ਦਸ਼ਮੇਸ਼ ਪਿਤਾ ਮਾਲਕ ਜੀਆਂ ਦੀ ਬਖਸ਼ੀ ਹੋਈ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ। ਉਪਰੰਤ ਜੋ ਕੱਲ ਰੋਜ਼ ਆਪਾਂ ਆਸਾ ਮਹੱਲਾ ਪੰਜਵਾਂ ਇਸ ਸਿਰਲੇਖ ਦੇ ਹੇਠ ਪੰਤਾਲੀਵਾਂ ਸ਼ਬਦ ਗੁਰੂ ਕੀ ਬਾਣੀ ਦੇ ਵਿੱਚੋਂ ਵਿਚਾਰਨਾ ਆਰੰਭ ਕੀਤਾ, ਇਸ ਦੀ ਵਿਚਾਰ ਨਾਲ ਜੁੜੀਏ, ਕੋਈ ਵੀ ਰਸਨਾ ਵਾਂਝੀ ਨਾ ਜਾਵੇ, ਸਾਰੇ ਜਣੇ ਕਰਿਓ ਰਸਨਾ ਨੂੰ ਪਵਿੱਤਰ। waheguru ਜੀ ਕਾ khalsa, waheguru ਜੀ ਕੀ ਫਤਿਹ। ਆਸਾ ਮਹੱਲਾ ਪੰਜਵਾਂ। ਗੁਰਸਿੱਖ ਰਾਖੇ ਗੁਰ ਗੋਪਾਲ। ਕੱਲ ਆਪਾਂ ਇਸ ਪਾਵਨ ਪਵਿੱਤਰ ਪੰਕਤੀ ਦੇ ਦਰਸ਼ਨ ਗੁਰੂ ਕੇ ਲਾਲਾਂ ਦੇ ਰੂਪ ਦੇ ਵਿੱਚ ਕੀਤੇ। ਬੇਸ਼ੱਕ ਸਰੀਰਕ ਉਮਰਾਂ ਸੱਤ ਤੇ ਨੌ ਸਾਲ ਦੀਆਂ, ਪਰ ਜੋਤ ਉਸ ਨਿਰੰਕਾਰ ਦੇ ਵਿੱਚ ਅਭੇਦ ਹੋ ਚੁੱਕੀ ਆ, ਜਿਉਂਦੇ ਜੀ ਮੁਕਤ ਹੋ ਚੁੱਕੇ ਆ। ਤੇ ਕੱਲ ਬੇਨਤੀ ਕੀਤੀ ਸੀ, ਜਿਹੜਾ ਗੁਰਸਿੱਖ ਸ਼ਬਦ ਆਇਆ ਤੇ ਭਾਈ ਆਪਣੇ ਇਹਨਾਂ ਬਾਬਿਆਂ ਨੂੰ ਸਾਹਮਣੇ ਰੱਖ ਕੇ ਆਪਣੇ ਮਨੂਏ ਨਾਲ ਚਿੰਤਨ ਕਰੀਏ ਆਪਾਂ। ਗੁਰਸਿੱਖ ਕੇਵਲ ਨਾਮ ਨਹੀਂ ਹੈ, ਗੁਰਸਿੱਖ ਇੱਕ ਕਮਾਈ ਆ, ਇੱਕ ਅਵਸਥਾ ਹੈ।
ਜਿੰਨਾ ਸਮਾਂ ਗੁਰਮੁਖੋ ਉਹ ਕਮਾਈ ਨਹੀਂ ਕੀਤੀ ਜਾਂਦੀ, ਓਨਾ ਸਮਾਂ ਉਹ ਰਸ ਨਹੀਂ ਬਣਦਾ ਹੈ। ਬੇਸ਼ੱਕ ਦਰਖਤ ਜਿੰਨਾ ਮਰਜ਼ੀ ਤੁਸੀਂ ਕੀਮਤੀ ਲੈ ਲਓ, ਉਹਦੀ ਪਾਲਣਾ ਪੋਸ਼ਣਾ ਕਰਾਂਗੇ ਤੇ ਜੇ ਰੋਜ਼ ਉਹਦੇ ਕੋਲੇ ਖੜੇ ਰਵਾਂਗੇ ਵੀ ਹੁਣ ਇਹਨੂੰ ਫਲ ਲੱਗ ਗਿਆ, ਅੱਜ ਮੈਂ ਲਾਇਆ ਤੇ ਕੱਲ ਉਹਦੇ ਕੋਲ ਖੜਾ ਕੰਮ ਫਲ ਲੱਗ ਜੇ ਇਹਨੂੰ, ਇਹ ਤਾਂ ਥੋੜਾ ਸਬਰ ਵੀ ਤੇ ਰੱਖਣਾ ਪੈਣਾ ਨਾ। ਗੁਰਮੁਖੋ, ਅੰਮ੍ਰਿਤ ਦੀ ਮੈਂ ਦਾਤ ਲਈ, ਸਵੇਰੋਂ ਦਾ ਘੰਟਾ ਘੰਟਾ ਲਾਇਆ, ਮੈਂ ਗੁਰੂ ਗੁਰੂ ਜਪਿਆ ਤੇ ਹੁਣ ਮੇਰੇ ਨਾਲ ਮੈਂ ਮਨ ਚ ਮਾਣ ਕਰਾਂ ਵੀ ਹੁਣ ਪਤਾ ਨਹੀਂ ਮੈਂ ਕੀ ਬਣ ਗਿਆ। ਬਾਪੂ ਕਹਿੰਦੇ ਏਡੀ ਛੇਤੀ ਥੋੜਾ ਫਲ ਪੈ ਜਾਊਗਾ। ਜੇ ਦੁਨਿਆਵੀ ਕੋਈ ਦਰਖਤ ਲਾ ਕੇ, ਕੋਈ ਫਸਲ ਲਾ ਕੇ ਸਬਰ ਰੱਖਦਾ, ਇੱਥੇ ਵੀ ਤੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ, ਇੱਥੇ ਵੀ ਤੇ ਧੀਰਜ ਰੱਖ, ਇੱਥੇ ਮਾਣ ਨਾ ਨਾ ਕਰ ਵੀ ਮੈਂ ਅੰਮ੍ਰਿਤ ਦਾਤ ਲੈਣ ਮੈਂ ਸਿੱਖ ਹੋ ਗਿਆ। ਉਹ ਨਹੀਂ ਭਾਈ, ਸਿੱਖ ਦੀ ਕਮਾਈ ਕਰਨੀ ਪੈਣੀ ਹੈ। ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹਿ। ਉਹ ਮਨ ਦੇ ਵਿੱਚ ਉਹਦੀ ਆਗਿਆ ਵੀ ਤੇ ਸਹਿਣੀ ਆ, ਫਿਰ ਇਹ ਅਵਸਥਾ ਬਣਦੀ। ਆਪਾਂ ਕੱਲ ਰੋਜ਼ ਇੱਥੇ ਬੇਨਤੀਆਂ ਕੀਤੀਆਂ, ਜਿਹੜਾ ਗੁਰੂ ਨੂੰ ਸਮਰਪਿਤ ਹੋ ਜਾਂਦਾ ਜੀ, ਉਹ ਕੋਈ ਹੋਵੇ, ਸਰੀਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਗਨੀ ਖਾਂ ਨਬੀ ਖਾਂ ਵੀ ਤੇ ਗੁਰੂ ਕੇ ਸਿੱਖ ਆ, ਕੱਲੇ ਸਿੱਖ ਹੀ ਨੇ। ਬਾਪੂ ਨੇ ਹੁਕਮ ਵੀ ਲਿਖ ਕੇ ਦਿੱਤਾ, ਗਨੀ ਖਾਂ ਨਬੀ ਖਾਂ ਮੇਰੇ ਪੁੱਤਰਾਂ ਸੇ ਵੈਜ ਹਨ, ਭਾਵ ਮੇਰੇ ਪੁੱਤਰਾਂ ਤੋਂ ਵੀ ਵੱਧ ਕੇ ਆ। ਬਾਪੂ ਨੇ ਉਹਨਾਂ ਨੂੰ ਤੇ ਕਿਹਾ ਹੀ ਨਹੀਂ ਹੈ ਵੀ ਤੁਸੀਂ ਅੰਮ੍ਰਿਤ ਛਕੋਗੇ ਤੇ ਤਾਂ ਮੇਰੇ ਪੁੱਤ ਬਣੋਗੇ। ਨਹੀਂ, ਤੁਸੀਂ ਆਪਣੇ ਧਰਮ ਵਿੱਚ ਪੱਕੇ ਰਹੋ। ਤੇ ਕਿੱਦਾਂ ਦਾ ਹੁੰਦਾ ਜੀ ਮੁਸਲਮਾਨ? ਮੁਸਲਮਾਨ ਮੋਮ ਦਿਲ ਹੋਵੇ, ਜਿਵੇਂ ਮੋਮ ਆ ਨਾ, ਇਦਾਂ ਦਾ ਉਹਦਾ ਦਿਲ ਹੁੰਦਾ। ਇਹ ਮੁਸਲਮਾਨ ਦੀ ਨਿਸ਼ਾਨੀ ਆ। ਅੰਤਰ ਕੀ ਮਲ ਦਿਲ ਤੇ ਧੋਵੈ, ਉਹ ਅੰਦਰ ਦੀ ਮੈਲ ਧੋਂਦਾ ਜੀ ਜਿਹੜਾ ਮੁਸਲਮਾਨ ਅਸਲ। ਤੇ ਬਾਪੂ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਸਿੱਖ ਨਾ ਨਾ, ਤੁਸੀਂ ਆਪਣੇ ਧਰਮ ਵਿੱਚ ਪੱਕੇ ਰਹੋ, ਪੰਜ ਵਕਤ ਦੇ ਨਵਾਜੀ ਰਹੋ, ਧਰਮ ਦੇ ਕਰਮਾਂ ਨੂੰ ਕਮਾਓ ਤੁਸੀਂ। ਇਸ ਕਰਕੇ ਗੁਰਮੁਖੋ, ਜਿਨ੍ਹਾਂ ਨੇ ਮਨ ਕਰਕੇ ਗੁਰੂ ਕੀ ਸਿੱਖਿਆ ਅਪਣਾ ਲਈ, ਤੇ ਗੁਰੂ ਉਹਨਾਂ ਨੂੰ ਹੁਕਮ ਲਿਖ ਕੇ ਦਿੰਦਾ ਇਸ ਕੌਮ ਦੇ ਨਾਮ ਗਨੀ ਖਾਨ ਨਬੀ ਖਾਨ ਪੁੱਤਰਾਂ ਸੇ ਵੈਜ ਹਨ। ਗੁਰਮੁਖੋ, ਅੱਜ ਵੀ ਮਾਛੀਵਾੜਾ ਸਾਹਿਬ ਦੀ ਧਰਤ ਤੇ ਜਾਓ, ਪਹਿਲਾਂ ਉਹਨਾਂ ਦੋ ਭਰਾਵਾਂ ਦੀਆਂ ਕਬਰਾਂ ਨੇ, ਅੱਗੇ ਅਸਥਾਨ ਆ, ਅੱਜ ਵੀ ਉਹ ਗੁਰੂ ਕੇ ਦਰ ਤੇ ਬੈਠ ਕੇ ਉਵੇਂ ਹੀ ਪਹਿਰੇਦਾਰੀ ਕਰ ਰਹੇ ਆ। ਇਹ ਨਿਸ਼ਾਨੀ ਆ। ਪਰ ਕਿੰਨਾ ਦੀ ਜੀ, ਜਿਨ੍ਹਾਂ ਨੇ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਇਹ ਉਹਨਾਂ ਦੀਆਂ ਨਿਸ਼ਾਨੀਆਂ। ਇਸ ਕਰਕੇ ਗੁਰਮੁਖੋ, ਫਿਰ ਪੰਜਾਂ ਦੀ ਸਾਨੂੰ ਧਿਆਨ ਰੱਖਣ ਦੀ ਲੋੜ ਨਹੀਂ, ਫਿਰ ਗੁਰੂ ਰਹਿਮਤ ਕਰਦੇ ਆ, ਤਰਸ ਕਰਦੇ ਆ। ਗੁਰਸਿੱਖ ਰਾਖੇ ਗੁਰ ਗੋਪਾਲ, ਜਿਹੜੇ ਗੁਰੂ ਕੀ ਸਿੱਖਿਆ ਮਨ ਕਰਕੇ ਅਪਣਾ ਲੈਂਦੇ ਆ, ਅਕਾਲ ਪੁਰਖ waheguru ਜੀ, ਕਿਉਂਕਿ ਗੁਰੂ ਪ੍ਰਮਾਤਮਾ ਦਾ ਹੀ ਰੂਪ ਆ। ਗੁਰੂ ਕੀ ਰਹਿਮਤ ਦਾ ਸਦਕਾ ਅਕਾਲ ਪੁਰਖ waheguru ਜੀ ਉਸ ਮਨੁੱਖ ਨੂੰ, ਉਸ ਜੀਵ ਨੂੰ ਵਿਸ਼ੇ ਵਿਕਾਰਾਂ ਤੋਂ ਰੱਖ ਲੈਂਦੇ ਆ। ਗੁਰਮੁਖੋ, ਸਰੀਰ ਉਹੀਓ ਆ, ਬੰਦਾ ਵੀ ਉਹੀਓ ਸੀ। ਜਦੋਂ ਤੇ ਕੁੰਮੇ ਮਾਸ਼ਕੀ ਨੂੰ ਮਿਲਦਾ, ਕਰੀਮ ਬਖਸ਼ ਨੂੰ ਮਿਲਦਾ, ਉਦੋਂ ਤੇ ਉਹ ਬੜਾ ਦੁੱਖ ਸਾਂਝਾ ਕਰਦਾ, ਗੁਰੂ ਕਿਆਂ ਨਾਲ ਬਹੁਤ ਮਾੜਾ ਹੋਇਆ। ਮੈਂ ਆਪਣੇ ਘਰ ਲੈ ਕੇ ਜਾਣਾ ਮਾਤਾ ਜੀਆਂ ਨੂੰ ਤੇ ਲਾਲਾਂ ਨੂੰ, ਸਿੱਖਾਂ ਨਾਲ ਮਿਲਾਉਂਗਾ, ਉਹਨਾਂ ਦਿਨ ਮੈਂ ਸੇਵਾ ਕਰੂੰਗਾ। ਤੇ ਜਿਉਂ ਹੀ ਉਹੀ ਮਨੁੱਖ ਮਾਤਾ ਆਪਣੇ ਕੋਲੋਂ ਥੋੜੀਆਂ ਮੋਹਰਾਂ ਕੁੰਮੇ ਮਾਸ਼ਕੀ ਨੂੰ ਦਿੰਦੇ ਆ, ਕੁੰਮਾ ਮਾਸ਼ਕੀ ਮਾਂ ਮੈਂ ਇਹ ਧਨ ਨਹੀਂ ਲੈਣਾ ਹੈ, ਮੈਂ ਧਨ ਕਰਕੇ ਥੋੜ੍ਹਾ ਸੇਵਾ ਕੀਤੀ ਤੁਹਾਡੀ। ਨਹੀਂ ਭਾਈ, ਇਹ ਧਨ ਤੂੰ ਰੱਖ ਲੈ, ਤੇਰੇ ਕੰਮ ਆਊਗਾ। ਤੇ ਉਹ ਮੋਹਰਾਂ ਵੇਖਦਿਆਂ ਸਾਰ ਉਹੀ ਮਨੁੱਖ ਅੰਦਰੋਂ ਨੀਤ ਕਰਕੇ ਡਿੱਗ ਪੈਂਦਾ, ਹੁਣ ਇਹ ਧਨ ਮੈਨੂੰ ਕਿਵੇਂ ਮਿਲੇ। ਗੁਰਮੁਖੋ, ਸਾਰਾ ਕੁਝ ਇਸ ਸਰੀਰ ਦੇ ਅੰਦਰ ਹੀ ਚੱਲਦਾ ਵਾ, ਤੇ ਇਹ ਸੁਰਤ ਨੇ ਅਨੁਭਵ ਕਰਨਾ ਜੀ ਸਾਡੇ ਅੰਦਰ ਕੀ ਚੱਲਦਾ, ਤੇ ਇਹ ਆਪਣੇ ਕੋਲ ਇੰਨਾ ਸਮਾਂ ਹੀ ਨਹੀਂ ਹੁੰਦਾ, ਉਦੋਂ ਤਾਂ ਸਾਰੀ ਖੇਡ ਵਰਤ ਜਾਂਦੀ ਹੈ।
ਕੌਣ ਹੈ ਜੀ ਉਹ? ਉਹ ਗੰਗੂ। ਪਹਿਲਾਂ ਥੋੜ੍ਹਾ ਮਨ ਦੇ ਵਿੱਚ ਇਹ ਸੀਗਾ ਵੀ ਮੈਂ ਲਾਲਾਂ ਨੂੰ ਫੜਾਉਣਾ, ਮਾ ਕੁਛ ਕਰਨਾ। ਪਹਿਲਾਂ ਤੇ ਦੁਖੀ ਸੀ ਇਸ ਗੱਲੋਂ ਵੀ ਗੁਰੂ ਕਿਆਂ ਨਾਲ ਆਹ ਕੀ ਭਾਣਾ ਵਰਤ ਗਿਆ। ਬਸ ਧਨ ਪਦਾਰਥ ਦੇਖਣ ਦੀ ਲੋੜ ਸੀ। ਜਿਉਂ ਹੀ ਉਹ ਦੇਖਿਆ ਤੇ ਅੰਦਰ ਬਿਰਤੀ ਨਾਲ ਹੀ ਬਦਲ ਗਈ, ਉਹੀ ਉਹ ਚੰਡਾਲ ਰੂਪ ਹੋ ਗਿਆ। ਕਿੱਥੋਂ ਬਾਹਰੋਂ ਆਇਆ ਕੁਛ? ਨਾ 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 ਨਾ, ਅੰਦਰੋਂ ਹੀ ਪੈਦਾ ਹੋਇਆ ਜੀ। ਕਿਉਂਕਿ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਵਸਦੇ ਆ ਅੰਦਰ। ਪੜ੍ਹ ਲਿਓ ਸੋਰਠ ਮਹੱਲਾ ਤੀਜਾ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰਾ। ਇਹ ਇਹਦੇ 'ਚ ਹੀ ਵਸਦੇ ਆ ਜੀ ਸਾਰੇ। ਤੇ ਜਿਉਂ ਹੀ ਜਿਹੜੇ ਨੇ ਜ਼ੋਰ ਪਾਇਆ ਤੇ ਉਹਦੇ ਅਧੀਨ ਆਪਾਂ ਹੋ ਜਾਂਦੇ ਉਸੇ ਸਮੇਂ। ਇਹਨਾਂ ਦਾ ਬਲ ਚੱਲਦਾ ਜੀ। ਤੇ ਬਾਪੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਫਰਮਾ ਰਹੇ ਆ, ਜਿਹੜਾ ਸਿੱਖ ਹੁੰਦਾ ਨਾ, ਜਿਹਨੇ ਮਨ ਕਰਕੇ ਗੁਰੂ ਕੀ ਸਿੱਖਿਆ ਨੂੰ ਧਾਰਨ ਕਰ ਲਿਆ, ਉਹ ਇਹਦੇ ਅਧੀਨ ਨਹੀਂ ਹੁੰਦਾ। ਹੁਣ ਆਪਾਂ ਦੇਖਣਾ ਵੀ ਆਪਾਂ ਗੰਗੂ ਵਾਲੀ ਬਿਰਤੀ ਲੈ ਕੇ ਚੱਲਣੀ ਆ ਜਾਂ ਮੋਤੀ ਰਾਮ ਜੀ ਮਹਿਰਾ ਉਹਨਾਂ ਵਾਲੀ ਬਿਰਤੀ ਲੈ ਕੇ ਚੱਲਣਾ। ਬਿਰਤੀ ਆਪਾਂ ਦੇਖਣੀ ਆ, ਇਹ ਆਪਣੇ ਅੰਦਰ ਨੂੰ ਅਨੁਭਵ ਕਰਨਾ। ਗੁਰੂ ਤਰਸ ਕਰਕੇ ਕਬੀਰ ਆਈ ਮੁਝਹਿ ਪੈ, ਅਨਕ ਕਰੇ ਕਰ ਭੇਸ। ਹਮ ਰਾਖੇ ਗੁਰ ਆਪਣੇ, ਉਨ ਕੀਨੋ ਆਦੇਸ। ਬਾਪੂ ਕਬੀਰ ਸਾਹਿਬ ਕਹਿੰਦੇ ਮੇਰੇ ਕੋਲ ਮਾਇਆ ਬੜੇ ਤਰ੍ਹਾਂ ਦੇ ਰੂਪ ਵਟਾ ਵਟਾ ਕੇ ਆਈ, ਕਦੇ ਲੋਭ ਰੂਪ ਹੋ ਕੇ ਆਈ, ਕਦੇ ਹੰਕਾਰ ਬਣ ਕੇ ਆਈ, ਕਦੇ ਮੌਤ ਦਾ ਭੈ ਬਣ ਕੇ ਆਈ। ਹਮ ਰਾਖੇ ਗੁਰ ਆਪਣੇ, ਮੈਨੂੰ ਮੇਰੇ ਗੁਰੂ ਨੇ, ਕਿਹੜੇ ਗੁਰੂ ਨੇ ਜੀ? ਜਿਹਨੂੰ ਉਹਨਾਂ ਨੇ ਆਪਣੀ ਰਸਨਾ ਤੋਂ ਫਰਮਾਨ ਕੀਤਾ, ਸੰਤਾਂ ਕੋ ਮਤ ਕੋਈ ਰਿੰਦੋ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਵੇਕੋ। ਜਦੋਂ ਵਿਵੇਕ ਬੁੱਧੀ ਆਈ, ਕਹਿੰਦੇ ਉਸ ਗਿਆਨ ਦੀ ਬਾਤ ਕਰਦੇ ਆ, ਉਸ ਗੁਰੂ ਦੀ ਗੱਲ ਕਰਦੇ ਆ।
ਕਹਿੰਦੇ ਗੁਰੂ ਨੇ ਰੱਖਿਆ ਮੈਨੂੰ ਤੇ ਨਹੀਂ ਤੇ ਇਹਨੇ ਬੜੇ ਰੂਪ ਵਟਾਏ, ਕਿਸੇ ਰੂਪ ਦੇ ਵਿੱਚ ਵੀ ਆ ਕੇ ਛਲ ਸਕਦੀ ਸੀ ਇਹ। ਆਪਾਂ ਨੂੰ ਵੀ ਗੁਰਮੁਖਾਂ ਨੇ ਕਈ ਰੂਪਾਂ ਦੇ ਵਿੱਚ ਛਲਿਆ ਹੋਇਆ, ਬਸ ਇੰਨਾ ਕੁ ਵੀ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਇਹਦੇ ਅਧੀਨ ਤੁਰੇ ਫਿਰਦੇ ਆ। ਗੁਰਸਿੱਖਾਂ ਨੂੰ ਸਤਿਗੁਰਾਂ ਨੇ ਰੱਖ ਲਿਆ ਜੀ। ਗੁਰਸਿੱਖ ਰਾਖੇ ਗੁਰ ਗੋਪਾਲ, ਕਾਢ ਲੀਏ ਮਹਾ ਭਵ ਜਲ ਤੇ ਆਪਣੀ ਨਦਰ ਨਿਹਾਲ। ਰਹਾਉ। ਕਾਢ ਲੀਏ ਮਹਾ ਭਵ ਜਲ ਤੇ। ਗੁਰਮੁਖੋ, ਆ ਜਿਹੜਾ ਪਦਾਰਥ ਦਾ ਨਕਾ ਨਕ ਭਰ ਕੇ ਸਾਗਰ ਵਗਦਾ ਨਾ, ਇਦਾਂ ਤੇ ਆਪਾਂ ਬਿਲਕੁਲ ਸੁੱਕੇ ਆ, ਸਰੀਰ ਆਪਣਾ ਬਿਲਕੁਲ ਸਾਫ਼ ਆ, ਕਿਹੜੇ ਭਵ ਸਾਗਰ ਵਿੱਚ ਡੁੱਬੇ ਹੋਏ ਆ ਅਸੀਂ? ਕਿਉਂਕਿ ਬਾਪੂ ਫਰਮਾਨ ਕਰ ਰਹੇ ਆ ਮਹਾ ਭਵਜਲ, ਬਹੁਤ ਵੱਡਾ ਸਾਗਰ ਜਿਹੜਾ ਉਹ ਗੁਰਮੁਖੋ ਆਈਓ ਹੈ ਪਦਾਰਥਵਾਦ। ਧਰਮ, ਅਰਥ, ਕਾਮ, ਮੋਖ, ਇਹਨਾਂ ਪਿੱਛੇ ਹੀ ਸੰਸਾਰ ਭੱਜਿਆ ਫਿਰਦਾ। ਤੇ ਬਾਪੂ ਨੇ ਫਰਮਾਨ ਕੀਤਾ, ਆਪਾਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਆ, ਚਾਰ ਪਦਾਰਥ ਜੇ ਕੋ ਮੰਗੈ ਸਾਰ ਜਨਾ ਕੀ, ਸੌਖਾ ਹੀ ਸੀ ਕੰਮ। ਪਰ ਸਾਧ ਦੀ ਸੇਵਾ ਵਿੱਚ ਲੱਗੇ ਕੌਣ ਜੀ? ਕਿਹੜੇ ਸਾਧ ਦੀ ਸੇਵਾ 'ਚ ਲੱਗਣਾ ਮੈਂ ਇਹ ਵੀ ਤੇ ਦੇਖਣਾ ਪੈਣਾ। ਸਾਧ ਭਾਵ ਗੁਰੂ, ਗੁਰੂ ਕੀ ਸੇਵਾ ਵਿੱਚ ਲੱਗਣਾ। ਗੁਰੂ ਕੀ ਸੇਵਾ ਕੀ ਕਰਾਂਗੇ ਆਪਾਂ? ਤੱਪੜ ਝਾੜਨੇ, ਪ੍ਰਸ਼ਾਦਾ ਬਣਾਉਣਾ, ਛਕਾਉਣਾ, ਇਹ ਨਹੀਂ ਭਾਈ। ਸਭ ਤੋਂ ਵੱਡੀ ਸੇਵਾ ਜੋ ਗੁਰ ਕਹੈ ਸੋਈ ਭਲ ਮਾਨੋ। ਸਭ ਤੋਂ ਵੱਡੀ ਸੇਵਾ ਜੋ ਗੁਰੂ ਸਾਹਿਬ ਕਹਿ ਰਹੇ ਆ ਉਹਨੂੰ ਮੰਨ ਲੈਣਾ, ਭਲਾ ਕਰਕੇ ਜਾਣਨਾ। ਇਹ ਨਹੀਂ ਆਪਾਂ ਕਰ ਰਹੇ, ਇਹ ਸੇਵਾ ਨਹੀਂ ਹੋ ਰਹੀ ਆਪਣੇ ਤੋਂ। ਹੋਰ ਆਪਾਂ ਸੇਵਾ ਬੜੀ ਕਰਦੇ ਹਾਂ, ਸਰੀਰਕ ਸੇਵਾ ਆਪਾਂ ਕਰ ਸਕਦੇ ਹਾਂ, ਮਨ ਦੇ ਤਲ ਤੇ ਆਪਾਂ ਗੁਰੂ ਕੇ ਬਚਨ ਕਮਾਉਣ ਵਾਲੀ ਸੇਵਾ ਨਹੀਂ ਕਰਦੇ, ਇਸੇ ਕਰਕੇ ਅਵਸਥਾ ਨਹੀਂ ਹੈ। ਗੁਰਮੁਖੋ, ਬਾਪੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਿਸ ਸਮੇਂ ਜੋਗੀਆਂ ਨੂੰ ਮਿਲਦੇ ਆ, ਤੇ ਬਾਪੂ ਨਾਨਕ ਸਾਹਿਬ ਮਹਾਰਾਜ ਜੋਗੀਆਂ ਨੂੰ ਮਿਲ ਕੇ ਵਿਚਾਰਾਂ ਹੁੰਦੀਆਂ ਸਾਂਝੀਆਂ, ਤੇ ਜੋਗੀ ਹੱਥ ਜੋੜਦੇ ਆ ਵੀ ਬਾਲਿਆ ਕਿਉਂ ਉਹ ਹਜ਼ਾਰ ਹਜ਼ਾਰ ਵਰ੍ਹੇ ਦੀ ਉਮਰ ਵਾਲੇ ਬਾਪੂ ਨਾਨਕ ਸਾਹਿਬ ਮਹਾਰਾਜ ਉਸ ਸਮੇਂ ਅਜੇ ਤਕਰੀਬਨ ਚਾਲੀ ਕੁ ਸਾਲ ਦੀ ਆਰਬ ਦਾ, ਤੇ ਉਹਨਾਂ ਦੇ ਮੁਤਾਬਕ ਤੇ ਬੱਚਾ ਹੀ ਆ। ਬਈ ਬਾਲਿਆ ਤੂੰ ਹਾਜ਼ਰ ਜਵਾਬੀ ਬਹੁਤ ਆ, ਤੇਰੇ ਕੋਲੇ ਆਤਮਿਕ ਗਿਆਨ ਬਹੁਤ ਆ, ਸਾਨੂੰ ਇਉਂ ਦੱਸ ਤੂੰ ਤੇ ਗ੍ਰਸਤੀ ਆ, ਤੂੰ ਤੇ ਘਰ ਪਰਿਵਾਰ ਵਾਲਾ, ਫਿਰ ਕਿਵੇਂ ਰੱਬ ਨੂੰ ਪਾਲੇਗਾ? ਤੇ ਬਾਪੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੂੰ ਫਿਰ ਸਵਾਲ ਦੇ ਅੱਗੇ ਸਵਾਲ ਕਰਦੇ ਆ। ਉਹਨਾਂ ਦਾ ਸਵਾਲ ਸੁਣਿਆ, ਜਵਾਬ ਨਹੀਂ ਦਿੱਤਾ। ਜੋਗੀਆਂ ਨੂੰ ਪੁੱਛਦੇ ਆ, ਜੋਗੀਓ ਤੁਹਾਡਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਪੁੱਛਾਂ। ਹਾਂ ਵੀ ਬਾਲਿਆ ਪੁੱਛ। ਮੈਨੂੰ ਇਉਂ ਦੱਸੋ, ਬੇੜੀ ਪਾਣੀ 'ਚ ਚੱਲਦੀ ਹੁੰਦੀ ਆ ਕਿ ਰੇਤੇ 'ਚ? ਖੜਖੜ ਕਰਕੇ ਸੋ ਬਾਲਿਆ ਜਵਾਕਾਂ ਵਾਲੀ ਗੱਲ ਕਰਤੀ ਨਾ, ਬੇੜੀ ਚੱਲੂਗੀ ਪਾਣੀ 'ਚ। ਤੇ ਬਾਪੂ ਫਿਰ ਕਹਿੰਦੇ, ਜਿਹੜੀ ਇਹ ਜ਼ਿੰਦਗੀ ਰੂਪੀ ਬੇੜੀ ਤੁਸੀਂ ਰੇਤੇ 'ਚ ਖਿੱਚੀ ਫਿਰਦੇ ਆ, ਕਿਵੇਂ ਚੱਲੂਗੀ? ਮੇਰੇ ਤੇ ਤੁਸੀਂ ਸਵਾਲ ਕਰਦੇ ਆ ਘਰ ਪਰਿਵਾਰ ਕਿਵੇਂ ਰੱਬ ਨੂੰ ਮਿਲੇਗਾ? ਤੁਸੀਂ ਦੱਸੋ ਵੀ ਘਰ ਪਰਿਵਾਰ ਨੂੰ ਛੱਡ ਕੇ ਕਿਵੇਂ ਰੱਬ ਨੂੰ ਮਿਲੋਗੇ? ਕਿਤ ਕਾਰਨ ਸਿਰ ਛਾਈ ਪਾਈ, ਕਿਸ ਕਾਰਨ ਤੁਸੀਂ ਸਿਰ ਵਿੱਚ ਸੁਆਹ ਪਾਈ ਫਿਰਦੇ ਹੋ, ਦੱਸੋ ਤੇ ਸਹੀ। ਜੋਗੀ ਹੋਰ ਦੱਸੋ ਮੈਨੂੰ। ਹਾਂ ਬਾਲਿਆ ਦੱਸ, ਪੁੱਛ ਕੀ ਚਾਹੀਦਾ? ਪਾਣੀ ਡੁੱਬੂ, ਮੈਂ waheguru ਬੇੜੀ ਡੁੱਬੂਗੀ ਕਿੱਥੇ? ਕਹਿੰਦੇ ਪਾਣੀ 'ਚ। ਤੇ ਬਾਪੂ ਕਹਿੰਦੇ ਕਦੋਂ ਡੁੱਬੂਗੀ? ਬਾਲਿਆ ਬੇੜੀ ਉਦੋਂ ਡੁੱਬੂਗੀ ਜਦੋਂ ਬੇੜੀ ਦੇ ਵਿੱਚ ਕੋਈ ਸੁਰਾਖ ਹੋਇਆ ਤੇ ਪਾਣੀ ਬੇੜੀ 'ਚ ਭਰਨ ਲੱਗਾ, ਬੇੜੀ ਨੇ ਡੁੱਬ ਜਾਣਾ। ਜੋਗੀ ਬਸ ਇਹੀਓ ਬੰਦ ਕਰਨੇ ਆ ਸੁਰਾਖ। ਪ੍ਰਮਾਤਮਾ ਨੂੰ ਮਿਲਣਾ ਕੋਈ ਔਖਾ ਥੋੜੀ ਹੈ। ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ। ਨਾ ਤੇ ਪ੍ਰਮਾਤਮਾ ਭਗਵੇ ਵੇਸ ਨਾਲ ਮਿਲਦਾ, ਨਾ ਮੈਲੇ ਕਚੈਲੇ ਕੱਪੜਿਆਂ ਨਾਲ ਮਿਲਦਾ। ਇੱਥੇ ਰੰਗ ਦਾ ਤੇ ਕੋਈ ਲੈਣਾ ਦੇਣਾ ਹੀ ਨਹੀਂ ਹੈ। ਫੇਰ ਕਿਵੇਂ ਮਿਲਦੇ ਆ ਜੀ? ਨਾਨਕ ਘਰ ਬੈਠਿਆਂ ਸਹੁ ਮਿਲੈ, ਸਤਿਗੁਰ ਕੈ ਉਪਦੇਸ਼। ਜੇ ਤੁਸੀਂ ਸਤਿਗੁਰਾਂ ਦਾ ਉਪਦੇਸ਼ ਕਮਾਵੋ ਤੇ ਕਿਤੇ ਜਾਣ ਦੀ ਲੋੜ ਨਹੀਂ, ਘਰ ਵਿੱਚ ਬੈਠੋ ਤੇ ਪ੍ਰਮਾਤਮਾ ਨੂੰ ਮਿਲ ਲਓ। ਇਹ ਜੇ ਪੜ੍ਹਨਾ ਹੋਵੇ ਸ਼ਲੋਕ ਬਾਰਾਂ ਤੇ ਵਧੀਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਆ। ਤੀਸਰੇ ਗੁਰਦੇਵ ਬਚਨ ਕਰਦੇ ਆ ਇਹ। ਪਰ ਆਪਾਂ ਸਤਿਗੁਰਾਂ ਦਾ ਉਪਦੇਸ਼ ਗੁਰਮੁਖੋ ਕਮਾਵਾਂਗੇ ਤੇ ਤਾਂ ਨਾ। ਬਾਪੂ ਨੇ ਫਿਰ ਸਮਝਾਇਆ, ਜੋਗੀਓ ਜਿਹੜਾ ਤੁਸੀਂ ਜਵਾਬ ਦਿੱਤਾ ਇਹ ਦਰੁਸਤ ਆ। ਬੇੜੀ ਹਮੇਸ਼ਾ ਪਾਣੀ 'ਚ ਚੱਲਦੀ ਹੁੰਦੀ ਆ ਤੇ ਬੇੜੀ ਡੁੱਬਦੀ ਵੀ ਪਾਣੀ 'ਚ ਹੁੰਦੀ ਆ। ਹਾਲਾਤ ਆਪਣੇ ਨਾਲ ਵੀ ਇਹੋ ਜਿਹੇ ਆ ਗੁਰਮੁਖੋ।
ਸਰੀਰ ਨੂੰ ਚਲਾਉਣ ਵਾਸਤੇ, ਸੰਸਾਰ ਵਿੱਚ ਵਿਚਰਨ ਵਾਸਤੇ ਮਾਇਆ ਲੋੜੀਂਦੀ ਸੀ, ਚਾਹੀਦੀ ਸੀ। ਪਰ ਗੁਰਮੁਖੋ, ਸੁਰਤ ਰੂਪੀ ਬੇੜੀ ਦੇ ਵਿੱਚ ਹੁਣ ਮਾਇਆ ਵੜ ਗਈ ਤੇ ਇਹ ਬੇੜੀ ਡੁੱਬ ਗਈ ਜੀ। ਹੁਣ ਲੱਭ ਕੁੱਤਾ ਅੰਦਰੋਂ ਲੋਭ ਭੌਂਕਦਾ ਰਹਿੰਦਾ, ਹੋਰ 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 ਦੀ ਤ੍ਰਿਸ਼ਨਾ ਲੱਗੀ ਰਹਿੰਦੀ ਆ। ਹੁਣ ਅੰਦਰ ਕੇਵਲ ਔਰ ਕੇਵਲ ਮੈਂ ਮੇਰੀ ਤੱਕ ਖਲੋਤਾ ਵਾ। ਪੰਜਾਂ ਦੇ ਅਧੀਨ ਹੋ ਕੇ ਗੁਰਮੁਖੋ ਸੰਸਾਰ ਭੱਜਿਆ ਫਿਰਦਾ ਫਿਰ। ਜੇ ਹੁਣ ਤੁਸੀਂ ਇਹਨੂੰ ਸਾਫ਼ ਕਰਨਾ ਚਾਹੁੰਦੇ ਹੋ, ਜੇ ਇਹਨੂੰ ਐਨ ਨਿਰਮਲ ਕਰਨਾ ਚਾਹੁੰਦੇ ਹੋ, ਫਿਰ ਸਤਿਗੁਰ ਕਾ ਉਪਦੇਸ਼, ਗੁਰੂ ਕਾ ਉਪਦੇਸ਼ ਸੁਣੋ, ਕਮਾਓ, ਜੀਵਨ ਬਿਲਕੁਲ ਸੁਖਾਲਾ ਹੋ ਜਾਊਗਾ, ਕੋਈ ਭਾਰ ਹੀ ਨਹੀਂ ਰਹਿਣਾ। ਪਰ ਇਹਦੀ ਬਾਬਤ ਮਨ ਕਰਕੇ ਸਾਧਨਾ ਬਹੁਤ ਕਰਨੀ ਪਊ। ਗੁਰਮੁਖੋ, ਬਾਪੂ ਦਾ ਬਚਨ ਨਾ ਗਿਆਨ ਨਾ ਗੱਲੀ ਢੂੰਡੀਐ। ਗਿਆਨ ਕਿਹੜਾ? ਅੱਖਰੀ ਨਾ ਨਾ ਆਤਮ ਗਿਆਨ ਦੀ ਬਾਤ ਕਰਦੇ ਆ। ਗਿਆਨ ਨਾ ਗੱਲੀ ਢੂੰਡੀਐ। ਬਾਪੂ ਕੀ ਕਰਨਾ ਪਊ? ਕਥਨਾ ਕਰੜਾ ਸਾਰ, ਕਰਮ ਮਿਲੈ ਤਾਂ ਪਾਈਐ। ਗੁਰਮੁਖੋ, ਇਹਦੇ ਵਾਸਤੇ ਗੁਰੂ ਕੀ ਬਖਸ਼ਿਸ਼ ਲੈਣੀ ਪੈਣੀ ਆ। ਤੇ ਗੁਰੂ ਸਦਾ ਦਿਆਲਤਾ ਦੇ ਘਰ ਵਿੱਚ ਆ, ਫਿਰ ਆਪਾਂ ਨੂੰ ਕਿਉਂ ਨਹੀਂ ਬਖਸ਼ਿਸ਼ ਮਿਲ ਰਹੀ? ਕਿਉਂਕਿ ਆਪਾਂ ਪਾਤਰ ਹੀ ਨਹੀਂ ਬਣ ਰਹੇ, ਆਪਾਂ ਭਾਂਡਾ ਹੀ ਨਹੀਂ ਸਿੱਧਾ ਕਰ ਰਹੇ। ਊਂਧੈ ਭਾਂਡਾ ਕੱਛ ਨਾ ਸਮਾਵੈ। ਮੂਧੇ ਭਾਂਡੇ ਵਿੱਚ ਕੁਛ ਵੀ ਨਹੀਂ ਪੈਂਦਾ। ਕਰਕੇ ਵੇਖਣਾ ਤੇ ਘਰ ਜਾ ਕੇ ਟੂਟੀ ਛੱਡਿਓ ਤੇ ਗਲਾਸ ਮੂਧਾ ਕਰ ਲਿਓ ਤੇ ਪੈ ਜੂ ਕੁਛ ਉਹ 'ਚ? ਕੁਛ ਨਹੀਂ ਪੈਣਾ। ਗੁਰੂ ਤੇ ਬਖਸ਼ਿਸ਼ਾਂ ਕਰ ਰਹੇ ਆ, ਬਚਨ ਦਾ ਮੇਘ ਵਰਸਾ ਰਹੇ ਆ। ਮਨ ਰੂਪੀ ਭਾਂਡਾ ਮੂਧਾ ਵੱਜਿਆ ਹੋਇਆ ਤੇ ਕਹਿੰਦਾ ਗੁਰੂ ਕਿਰਪਾ ਹੀ ਨਹੀਂ ਕਰਦਾ, ਦੋਸ਼ ਫਿਰ ਗੁਰੂ ਨੂੰ ਦੇਈ ਜਾਂਦਾ। ਭਾਈ ਗੁਰੂ ਤੇ ਇੰਨੇ ਸਮਰੱਥ ਆ, ਕਾਢ ਲੀਏ ਮਹਾ ਭਵ ਜਲ ਤੇ ਆਪਣੀ ਨਦਰ ਨਿਹਾਲ ਰਹਾਉ। ਗੁਰੂ ਨੇ ਤੇ ਮਿਹਰ ਦੀ ਨਜ਼ਰ ਕੀਤੀ। ਮਿਹਰ ਦੀ ਨਜ਼ਰ ਕਰਨ ਦੀ ਦੇਰ ਸੀ ਗੁਰਮੁਖੋ, ਆ ਜਿਹੜਾ ਬੜਾ ਡਰਾਉਣਾ ਭਵ ਸਾਗਰ ਸੀ, ਇਹਦੇ ਵਿੱਚੋਂ ਇੱਕ ਖਿੰਨ ਦੇ ਵਿੱਚ ਤਾਰ ਦਿੱਤਾ ਗੁਰੂ ਨੇ। ਤੇ ਜੇ ਊਂ ਕਹੀਏ ਆਪਾਂ ਸਾਗਰ ਤਰ ਕੇ ਲੰਘਣਾ, ਲੰਘ ਜਾਂਗੇ, ਡੁੱਬ ਜਾਂਗੇ। ਫਿਰ ਉਹਦੇ ਵਾਸਤੇ ਗੁਰਮੁਖੋ ਜਹਾਜ਼ ਦਾ ਪ੍ਰਬੰਧ ਹੋਇਆ, ਤੇ ਜਹਾਜ਼ ਦਾ ਵੀ ਜਿਹੜਾ ਗੁਰਮੁਖੋ ਚਲਾਉਣ ਵਾਲਾ ਮਲਾਹ ਨਾ, ਉਹ ਵੀ ਪੂਰਨ ਚਾਹੀਦਾ, ਅਧੂਰਾ ਨਹੀਂ ਚਾਹੀਦਾ। ਕੀ ਪਤਾ ਕਦੋਂ ਸਾਗਰ ਦੇ ਵਿੱਚ ਤੂਫਾਨ ਉੱਠ ਖੜਨੇ ਆ, ਕਦੋਂ ਕੀ ਭਾਣਾ ਵਰਤਣਾ, ਉਹਨੂੰ ਪੂਰਨ ਗਿਆਨ ਹੋਣਾ ਚਾਹੀਦਾ, ਫੇਰ ਹੀ ਪਾਰ ਲੱਗਦਾ ਆ। ਤੇ ਕਿਸੇ ਅਣਜਾਣ ਜਿਹਨੂੰ ਬਹਾ ਦੋ ਤੁਸੀਂ, ਫਿਰ ਲੰਘਾ ਦੂ ਪਾਰ? ਫਿਰ ਤੇ ਦਸ ਫੁੱਟ ਨਹੀਂ ਜਾਣਾ, ਡੁਬੋ ਦੂ ਅਗਲਾ। ਇਸ ਕਰਕੇ ਅਣਜਾਣ ਨਾਨਕ ਕੱਚੜਿਆਂ ਸਿਉ ਤੋੜ, ਕੱਚਿਆਂ ਕੋਲ ਨਾ ਕਿਤੇ ਫਸਿਓ ਗੁਰਮੁਖੋ। ਕਬੀਰ ਆਪ ਡੁੱਬੇ ਚੌ ਵੇਦ ਮੈਂ ਚੇਲੇ ਦੀਏ ਬਹਾਏ। ਉਹਨਾਂ ਨੇ ਤੇ ਚੇਲਿਆਂ ਦੀ ਵੀ ਬੇੜੀ ਐਨ ਬਹਾ ਦੇਣੀ ਆ ਬਾਪੂ ਕਹਿੰਦੇ। ਇਸ ਕਰਕੇ ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ ਨਾਨਕ, ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਫਿਰ ਗੁਰਮੁਖੋ ਆਪਾਂ ਤਰਾਂਗੇ। ਰਹਿੰਦੀਆਂ ਵਿਚਾਰਾਂ ਜਿੱਦਾਂ ਮੇਰੇ ਮਾਲਕ ਨੇ ਸਮਾਂ ਔਰ ਸਵਾਸ ਬਖਸ਼ੇ। ਆਪ ਜੀ ਦੇ ਚਰਨਾਂ 'ਚ ਅਗਲੇਰੀਆਂ ਬੇਨਤੀਆਂ, ਇੱਥੇ ਤੱਕ ਆਪ ਜੀ ਦੇ ਚਰਨਾਂ 'ਚ ਸੇਵਾ ਕਰਦੇ ਹਾਂ। ਇੱਕ ਨਹੀਂ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਜੇ ਸੇਵਾਦਾਰ ਸਨ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ, ਤਾਂ ਜੋ ਆਪਾਂ ਗੁਰੂ ਕੇ ਬਚਨਾਂ ਨੂੰ ਕਮਾ ਕੇ ਗੁਰੂ ਚਰਨਾਂ ਦੇ ਵਿੱਚ ਅਭੇਦ ਹੋ ਕੇ ਭਾਈ ਆਪਣਾ ਇਹ ਲੋਕ ਸੁਖੀਏ, ਪਰਲੋਕ ਸਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਆਨੰਦ ਸਾਹਿਬ ਦੀ ਬਾਣੀ ਦਾ ਪਾਠ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸਰਵਣ ਕਰੀਏ। ਪਿਆਰ ਅਦਬ ਸਦ ਫਤਿਹ ਗਜਾਓ। ਆਖੋ ਜੀ waheguru ਜੀ ਕਾ khalsa, waheguru ਜੀ ਕੀ ਫਤਿਹ। ਧੰਨ waheguru ਸਾਹਿਬ ਜੀ।